ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਆ। ਤੇ ਅੱਜ ਆਪਾਂ ਲੌਂਗ ਟਾਈਮ ਬਾਅਦ ਆਏ ਆ ਨਾ। ਸੌਰੀ ਗਾਇਜ਼, ਮੇਰੇ ਤੋਂ ਵੀਡੀਓ ਨਹੀਂ ਪਾ ਹੋਈ। ਐਕਚੁਅਲੀ ਮੈਂ ਅਪਾਰਟਮੈਂਟ ਚੇਂਜ ਕਰਨਾ ਸੀ ਆਪਣਾ, ਤੇ ਇੱਥੇ ਜਦੋਂ ਘਰ ਚੇਂਜ ਕਰਦੇ ਆ, ਫਿਰ ਕਿੰਨਾ ਕੁਛ ਹੀ ਚੇਂਜ ਕਰਨਾ ਪੈਂਦਾ, ਇੰਟਰਨੈਟ ਵਗੈਰਾ ਸਭ ਕੁਛ। ਤੇ ਉਸ ਚੱਕਰ ਦੇ ਵਿੱਚ ਮੈਨੂੰ ਕਿੰਨਾ ਹੀ ਟਾਈਮ ਲੱਗ ਗਿਆ ਇਸ ਕੰਮਾਂ ਦੇ ਵਿੱਚ। Sorry <laughs> for this. And ਅੱਜ ਆਪਣੇ ਕੋਲ ਨਿਊ ਵਲੌਗਰ ਆਏ ਆ। ਨਿਊ ਨਹੀਂ ਗੀ ਹੈਗੀ ਤਾਂ ਪੁਰਾਣੀ ਆ, ਬਟ ਮੈਨੂੰ ਦੇਖ ਕੇ ਨਾ ਇਹਨੂੰ ਕੁੜੀ ਕਹਿਣ ਨੂੰ ਜੀ ਕਰਦਾ, ਨਾ ਇਹਨੂੰ ਬੁੜੀ ਕਹਿਣ ਨੂੰ ਜੀ ਕਰਦਾ, ਹੈ ਨਾ। ਇਹ ਅੱਧਖੜ ਜਿਹੀ ਜਨਾਨੀ ਆ, ਹੈ ਨਾ। ਤੇ ਕਿੱਦਾਂ ਬੀਬੀ, ਸਿਆਣੀ ਬੀਬੀ ਬਣਦੀ ਆ, ਜਿੱਦਾਂ ਬਹੁਤ ਜ਼ਿਆਦਾ ਨੌਲੇਜ ਹੁੰਦੀ ਆ ਇਹਨੂੰ। ਤੇ ਮੇਰੀ ਵੀਡੀਓ ਦੇਖ ਕੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਵੀਡੀਓ ਦੇ ਵਿੱਚ ਤੇ ਦੇਖਦੇ ਹਾਂ ਕੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਸਾਡੇ ਵਿਹੜੇ 'ਚ ਵਲੌਗਰ ਏ ਵਲੌਗਰ ਘੁੰਮ ਰਹੇ ਆ ਕੈਮਰਾ ਚੱਕ ਕੇ। ਸਰਦਾਰ ਜੀ ਉਹ ਫਿਰ ਰਹੇ ਆ, ਮੈਂ ਇੱਥੇ ਫਿਰਦੀ ਆ। ਸਾਡੇ ਨਾ ਇੱਕ ਅੰਕਲ ਜੀ ਆ, ਉਹ ਸਾਥ ਨਹੀਂ ਦਿੰਦੇ ਹੈਗੇ ਮੇਰਾ। ਕੋਈ ਨਹੀਂ ਅੰਕਲ ਜੀ, ਮੈਂ ਕੁਛ ਨਵਾਂ ਨਵਾਂ ਬਣਾ ਕੇ ਤੁਹਾਡੇ ਕੋਲ ਹਮੇਸ਼ਾ ਲੈ ਕੇ ਆਉਂਦੀ ਹੁੰਦੀ ਕੌਲੀ। ਹੈਂ?
ਦੇਖਿਆ ਗਾਇਜ਼, ਫੇਕ ਐਕਸੈਂਟਸ ਦੇਖਿਆ ਜੈਸਮੀਨ ਸੈਂਡਲ ਦਾ? Jasmine sandal, ਓ ਮਾਈ ਗੌਡ। ਕਹਿੰਦੀ ਸਰਦਾਰ ਜੀ, ਉੱਦਾਂ ਸਰਦਾਰ ਜੀ ਕਹਿੰਦੀ ਆ, ਸਰਦਾਰ ਜੀ ਉਹ ਫਿਰਦੇ ਆ। ਫਿਰਦੇ ਕੀ ਹੁੰਦਾ? What do mean ਫਿਰਦੇ? ਆਪਾਂ ਕਿਸੇ ਨਿਆਣੇ ਨੂੰ ਵੀ ਨਹੀਂ ਕਹੀਦਾ ਉਹ ਫਿਰਦਾ, ਉਹ ਫਲਾਨਾ ਇੱਦਾਂ, ਹੈ ਨਾ। ਕਹਿੰਦੀ ਸਰਦਾਰ ਜੀ ਉਹ ਫਿਰਦੇ ਆ। ਤੇ ਦੇਖੋ ਤੜਕਾ ਲਾਉਣ ਲੱਗੀ, ਦੇਖੋ, ਹੈ ਨਾ। ਇਹਨੂੰ ਚੱਜ ਇਹਨੂੰ ਚਾਹ ਬਣਾਉਣ ਦਾ ਹੈ ਨੀ ਗਾ ਤੇ ਸ਼ੈਫ ਬਣੀ ਫਿਰਦੀ ਆ, ਨੌਲੇਜ ਦਿੰਦੀ, ਗਿਆਨ ਦੀ ਦੇਵੀ, ਗਿਆਨ ਵੰਡਦੀ ਫਿਰਦੀ ਆ, ਹੈ ਨਾ। ਪਤਾ ਨਹੀਂ ਕੀ ਇਸ ਵੀਡੀਓ ਤੇ 11-12 ਹਜ਼ਾਰ ਲਾਈਕ ਆਇਆ, 12,000 ਵਿਊਜ਼ ਆਇਆ ਆ, ਹੈ ਨਾ, 400-500 ਲਾਈਕ ਆਇਆ ਆ।
ਜੈਸਮੀਨ, ਤੇਲ ਹੋਰ ਪਾ ਲਾ, ਤੇਲ ਥੋੜ੍ਹਾ ਜਿਹਾ ਪਾ ਲਾ।
ਨਹੀਂ, ਹਾਂ, ਹਾਂ। ਬਸ।
ਭੱਠੀ ਤੇਜ਼ ਕਰ ਲਾ, ਫਿਰ ਛੇਤੀ ਛੇਤੀ ਹੋ ਜਾਊਗਾ।
ਕੜ੍ਹੀ ਖਾਓਗੇ ਕਿ ਬਰਤਨ?
ਜੋ ਮਰਜ਼ੀ ਦੇ ਦੋ।
ਬਰਤਨ।
ਜੇ ਉਹਨੇ ਵਰਤ ਰੱਖ ਲਿਆ ਨਾ, ਤੁਹਾਡੇ ਸਾਰੇ ਟੱਬਰ ਨੂੰ ਭਾਜੜਾਂ ਪੈ ਜਾਣੀਆਂ।
ਨਹੀਂ, ਕਹਿੰਦੇ ਜੇ ਅੰਕਲ ਨੇ ਵਰਤ ਰੱਖ ਉਧਰ ਵੀ ਕੈਮਰਾ ਦਿਖਾ
ਯਾਰ ਸ਼ੋਅ ਇੱਦਾਂ ਕਰਦੀ ਜਿੱਦਾਂ ਸਾਰਾ ਗਿਆਨ ਇਹੀ ਚੱਕੀ ਫਿਰਦੀ ਹੁੰਦੀ ਹੈ ਨਾ, ਸਾਰੀ ਦੁਨੀਆ ਨੂੰ ਗਿਆਨ ਵੰਡਦੀ ਆ, ਹੈਂ। ਤਾਂ ਤੜਕਾ ਲਾਉਣ ਦਾ ਪਤਾ ਨਹੀਂ, ਇੰਨਾ ਨਹੀਂ ਪਤਾ ਵੀ ਤੇਲ ਕਿੰਨਾ ਪਾਉਣਾ ਆ, ਹੈ ਨਾ। ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਰਹਿੰਦੇ ਆ। ਵੈਸੇ ਮੈਂ ਤਾਂ ਕਦੇ ਨਹੀਂ ਕੜਾਹੀ ਦੇ ਵਿੱਚ ਕੜ੍ਹੀ ਬਣਾਈ ਹੈਗੀ, ਕਿਉਂਕਿ ਕੜ੍ਹੀ ਨੇ ਰਿੱਝਣਾ ਹੁੰਦਾ ਹੈ, ਕੜਾਹੀ ਦੇ ਵਿੱਚ ਕੜ੍ਹੀ ਕਿੱਦਾਂ ਰਿੱਝ ਜੂਗੀ? ਕੜ੍ਹੀ ਬਣਾਈ ਦੀ ਆਪਾਂ ਸਗਲੇ 'ਚ, ਦੂਸਰੇ 'ਚ ਹੁੰਦੇ ਆ ਜਿੱਦਾਂ ਕੁੱਕਰ ਟਾਈਪ ਜਾਂ ਪਤੀਲੇ ਹੁੰਦੇ ਜਿਹੜੇ, ਉਹਨਾਂ 'ਚ ਬਣਾਈ ਦੀ ਆ, ਹੈ ਨਾ। ਅਤੇ ਇਹ ਇਹਦੇ ਵਿੱਚ ਕੜ੍ਹੀ ਕੜਾਹੀ ਦੇ ਵਿੱਚ ਬਣਾਉਣ ਲੱਗੀ ਆ, ਸੌਰੀ, ਕੜ੍ਹੀ ਕੜਾਹੀ 'ਚ ਕਨਫਿਊਜ਼ ਹੋ ਗਈ। ਓ ਮਾਈ ਗੋਡ, ਦੇਖਿਓ ਕੜ੍ਹੀ ਬਣਦੀ, ਦੇਖਿਓ ਜਰਾ, ਸਾਰੀ ਸਾਰਾ ਕੁਛ ਕੀ ਜਠਾਣੀ ਕੋਲ ਪੁੱਛ ਪੁੱਛ ਕੇ ਦਾ ਉਹ ਕਰੀ ਜਾਂਦੀ, ਉਹ ਕਰੀ ਜਾਂਦੀ। ਜੈਸਮੀਨ ਇੰਨੀ ਨਹੀਂ ਇੰਨੀ ਚੀਜ਼ ਪਾ, ਜੈਸਮੀਨ ਇੰਨੀ ਨਹੀਂ ਇੰਨੀ। ਉਹ ਜੈਸਮੀਨ ਅੰਨੀ ਹੋਈ ਆ? ਜੈਸਮੀਨ ਨੂੰ ਉੱਦਾਂ ਦੇਖ, ਉਹਨੂੰ ਕਿੰਨਾ ਗੱਲਾਂ ਦਾ ਚਸਕਾ, ਭਈਏ ਦੇ ਨਾਲ ਹੀ ਗੱਲਾਂ ਨੂੰ ਲੱਗੀ ਹੋਈ ਆ।
ਲੱਗੇ ਹੋਏ ਆ ਜੀ ਅੱਜ ਕੜੀ ਦੀ ਤਿਆਰੀ ਕਰ ਬਣਾਉਣ। ਆ ਜਾਓ ਭਾਈ, ਜਿਹਨੇ ਜਿਹਨੇ ਛਕਣੀ ਹੈ ਸਾਡੀ ਕੜੀ।
ਹੁਣ ਪਿਆਜ਼ ਗੇਰ ਲਾ।
ਦੀਦੀ ਮੈਂ ਦੋ ਤਿੰਨ ਚੀਜ਼ਾਂ ਪਾਈਆਂ ਦੀਦੀ ਆਪਾਂ ਨੇ, ਕਿੰਨੀ ਖੁਸ਼ਬੂ ਆ ਗਈ। ਨਹੀਂ ਤਾਂ ਵਿੱਚ ਕਲੌਂਜੀ ਵੀ ਪਾਉਂਦੇ ਆ ਕਈ, ਕਾਲੀਆਂ ਮਿਰਚਾਂ ਵੀ ਪਾਉਂਦੇ ਆ ਦੀਦੀ ਕਈ, ਵੀ ਬੈ ਬੂ ਤੇ ਮਤਲਬ ਸੈੱਟ ਰਹਿੰਦਾ ਸਰੀਰ।
ਹੂੰ। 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 ਨਾ ਤਾਂ ਜਿੱਦਾਂ ਆਪਾਂ ਲਸਣ ਅਦਰਕ ਪਾ ਲਿਆ ਏ, ਉਹ ਗੱਠੇ ਪਾ ਲਾ, ਅਦਰਕ ਜ਼ਿਆਦਾ ਸੜ ਜਾਣਾ।
ਹਾਂ, ਅਦਰਕ। ਪਤਾ ਕਿਆ, ਮੇਰੀ ਗੱਲ ਸੁਣੋ, ਇਹ ਨਾ ਹਲੇ ਇਹਦੇ ਘੱਟ ਹੈ ਇਹ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿੰਨੀ ਕੜੀ ਮੈਂ ਕਰਦੀ ਨਾ ਉਹਦੇ ਮੁਕਾਬਲੇ ਬਹੁਤ ਘੱਟ ਹੈ ਜੀ ਇਹ।
ਹੂੰ, ਫਿਰ ਆਪਣੇ ਭਈਆਂ ਭੁਈਆਂ ਕਰ।
ਬਜ਼ੁਰਗ ਆਪਾਂ ਨੇ ਤਾਂ ਸਾਰ ਲੈਣਾ, ਆਪਾਂ ਦੋਹਾਂ ਨੇ ਸਾਰ ਲੈਣਾ, ਮੰਮੀ ਤੇ ਪਾਪਾ ਜੀ ਨੂੰ ਬਹੁਤ ਔਖਾ ਹੋਣਾ ਕਿਉਂਕਿ ਬਜ਼ੁਰਗ ਆ।
ਹੂੰ। ਹੂੰ।
ਉਹ ਗੱਲ।
ਫਿਰ ਮੰਮੀ ਕੋ ਖਾ ਨਹੀਂ ਹੁੰਦਾ ਜੈਸਮੀਨ, ਉਹ ਪਾ ਲਾ, ਗੱਠੇ ਪਾ ਲਾ ਉਹ।
ਆਹੋ।
ਯਾਰ ਇੱਦਾਂ ਤੜਕਾ ਵੀ ਲਾਉਣਾ ਜ਼ਰੂਰੀ ਹੈ ਨਾ, ਵੀ ਤੂੰ ਕੈਮਰੇ ਦੇ ਮੂਹਰੇ ਆਉਣਾ ਜ਼ਰੂਰੀ ਹੈ, ਹੈ ਨਾ। ਤੈਨੂੰ ਤੜਕਾ ਨਹੀਂ ਲਾਉਣਾ ਆਉਂਦਾ, ਤੂੰ ਨਾ ਲਾ, ਹੈ ਨਾ। ਉਹ ਹਰੇਕ ਚੀਜ਼ ਉਹਨੂੰ ਕਹੀ ਜਾਂਦੀ ਆ, ਨਹੀਂ ਆ ਨਹੀਂ ਆ ਪਰ ਟੋਕੀ ਜਾਂਦੀ ਆ। ਇੱਦਾਂ ਮੈਨੂੰ ਕੋਈ ਟੋਕੇ ਨਾ, ਮੇਰੇ 'ਤੇ ਤਾਂ ਨਹੀਂ ਕੰਮ ਹੁੰਦਾ ਹੁੰਦਾ। ਪਹਿਲੀ ਗੱਲ ਤਾਂ ਆਪਾਂ ਉਹ ਕੰਮ ਹੀ ਨਹੀਂ ਕਰੀਦਾ ਹੁੰਦਾ ਜਿਹੜਾ ਆਉਂਦਾ ਨਾ ਹੋਵੇ। ਜਿਹੜਾ ਆਪਾਂ ਨੂੰ ਆਉਂਦਾ, ਆਪਾਂ ਉਹੀ ਕੰਮ ਕਰੀਦਾ ਆ, ਹੈ ਨਾ। ਉਹ ਉੱਦਾਂ ਬੁੱਢੀਆਂ ਹੋ ਗਈਆਂ, ਇਹਨਾਂ ਨੂੰ ਤੜਕਾ ਨਹੀਂ ਲਾਉਣਾ ਆਉਂਦਾ। ਉੱਦਾਂ ਦਾਦੀ ਅੰਮਾ ਬਣੀ ਪਈ ਆ, ਪਤਾ ਨਹੀਂ ਕੀ ਸਿਖਾਇਆ ਇਹਦੀ ਮਾਂ ਨੇ ਇਹਨੂੰ, ਕੁਛ ਸਿਖਾ ਕੇ ਨਹੀਂ ਭੇਜਿਆ, ਹੈ ਨਾ। ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ, ਗਿਆਨ ਜਿੰਨਾ, ਝੂਠੀ ਨਹੀਂ ਪੈਂਦੀ ਹੈਗੀ। ਨਹੀਂ ਨਹੀਂ ਆਪਾਂ ਨਹੀਂ, ਆਪਾਂ ਇੱਦਾਂ ਨਹੀਂ, ਇੱਦਾਂ ਕਰੀਦਾ ਆ। ਮੈਂ ਨਾ ਜਿੱਦਾਂ ਤੜਕਾ ਲਾਉਂਦੀ, ਉਹ ਇੱਦਾਂ ਲਾਉਂਦੀ ਆ।
ਠੀਕ ਠਾਕ ਹੋਊਗੀ।
ਨਾਲੇ ਕਹਿੰਦੀ ਕੜ੍ਹੀ ਬਣਾਉਂਦੀ ਆ।
ਪਹਿਲਾਂ ਮਾੜੇ ਜਿਹੇ ਆਲੂ ਕਰ ਜਾਂਦੇ।
ਅੱਧ ਕੱਚੇ ਜਿਹੇ ਆਲੂ ਕਰਕੇ ਫਿਰ ਇਹਦੇ ਵਿੱਚ ਬੇਸਣ ਮਤਲਬ ਲੱਸੀ ਚ ਘੋਲ ਕੇ ਫਿਰ ਪਾਉਂਗੇ, ਫਿਰ ਰਿੱਝ ਕੇ।
जिसका काम उसी को साजे, और करे तो बड़का ਬਾਜੀ।
ਕੋਈ ਚੱਕਰ ਨਹੀਂ।
ਹੁਣ ਇਹਨਾਂ ਦਾ ਭਾਈ ਇੱਧਰ ਕੰਮ।
ਮੇਰੀ ਗੱਲ ਸੁਣੋ, ਜਨਾਨੀਆਂ ਵੀ ਮੈਸਾਂ ਚੋਂਦੀਆਂ, ਜਨਾਨੀਆਂ ਵੀ ਕੱਖ ਵੱਢ ਕੇ ਲੈ ਕੇ ਆਉਂਦੀਆਂ।
ਯਾਰ ਇਹਨਾਂ ਨੂੰ ਬੰਦੇ ਦੇਖ ਲਓ, ਇਹਨਾਂ ਨੂੰ ਕਿੱਦਾਂ ਇੱਦਾਂ ਦੇ ਮਿਲ ਜਾਂਦੇ ਆ ਮੁਚੜੂ ਜਿਹੇ ਜਿਹੜੇ ਹੈ ਨਾ, ਹਾਂ 'ਚ ਹਾਂ ਮਿਲਾਉਂਦੇ ਆ। ਉਹ ਕਰੀ ਜਾਂਦਾ, ਪਤਾ ਨਹੀਂ ਕਿਹੜਾ ਉਹਨੇ ਸ਼ਾਹੀ ਪਨੀਰ ਬਣਾ ਤਾ ਆ ਵੀ ਜਿਹੜਾ ਖੜ੍ਹ ਕੇ ਉਹ ਤਾਰੀਫਾਂ ਦੀ ਭੁੱਖੀ ਆ ਵੀ ਹਾਂ ਦੱਸੋ ਤੁਸੀਂ ਕਿੱਦਾਂ ਸਮੈਲ ਕਿੱਦਾਂ ਆਉਂਦੀ। ਯਾਰ ਸਮੈਲ ਤੜਕੇ ਦੇ ਵਿੱਚੋਂ ਜਿੱਦਾਂ ਦੀ ਰੋਜ਼ ਆਉਂਦੀ ਹੁੰਦੀ, ਪਤਾ ਨਹੀਂ ਇਹਨੇ ਕਦੇ ਤੜਕਾ ਲਾਇਆ ਨਹੀਂ ਹੈਗਾ, ਇਹਨੂੰ ਇਹ ਨਹੀਂ ਪਤਾ ਵੀ ਤੜਕੇ ਦੀ ਸਮੈਲ ਕਿੱਦਾਂ ਦੀ ਹੁੰਦੀ ਆ, ਹੈ ਨਾ। ਉੱਦਾਂ ਹੀ ਕਰੀ ਜਾਵੇ ਸਮੈਲ ਕਿੱਦਾਂ ਦੀ ਆਉਂਦੀ ਹੈ। ਨਿਆਣਿਆਂ ਵਾਂਗੂ, ਨਿਆਣੇ ਨਹੀਂ ਤਾਰੀਫ ਦੇ ਭੁੱਖੇ ਹੁੰਦੇ, ਇਹ ਵੀ ਇਹਦਾ ਵੀ ਉਹ ਹਾਲ ਆ, ਹੈ ਨਾ। ਮੂੰਹ ਕਿੱਦਾਂ ਦਾ ਹੈ ਇਹਦਾ, ਹੈ ਨਾ, ਮੈਨੂੰ ਮੂੰਹ ਵੱਲ ਦੇਖ ਕੇ ਗੁੱਸਾ ਆਈ ਜਾਂਦਾ ਹੈ। ਤੇ ਗੱਲਾਂ ਦੇ ਸੁਣ ਲਓ ਇਹਦੀਆਂ, ਡਰੈਸਿੰਗ ਸੈਂਸ ਦੇਖੀ। ਹਜੇ ਕਹਿੰਦੀ ਮੈਂ ਬੁਟੀਕ ਖੋਲ੍ਹਣਾ ਆ, ਆਪ ਨੂੰ ਇਹਨੂੰ ਕੱਪੜੇ ਪਾਉਣ ਦਾ ਚੱਜ ਹੈ ਨਹੀਂ ਗਾ, ਬੁਟੀਕ ਖੋਲ੍ਹਣਾ ਆ। ਦੱਸੋ, ਪਤਾ ਨਹੀਂ ਲੋਕਾਂ ਨੇ ਕਾਹਤੇ ਇਹਨੂੰ ਸਿਰ 'ਤੇ ਚੱਕਿਆ ਆ, ਜੈਸਮੀਨ ਨੂੰ, ਜੈਸਮੀਨ ਸੈਂਡਲ ਨੂੰ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ।